ਲੈਟਰ ਦਿੱਤੀ ਹੈ ਕਿ ਮਹੀਨੇ 'ਚ ਐਕਟ ਦੇ ਹਿਸਾਬ ਦੇ ਨਾਲ, ਰੂਲ ਦੇ ਹਿਸਾਬ ਦੇ ਨਾਲ ਇੱਕ ਮੀਟਿੰਗ ਮਹੀਨੇ ਬਾਅਦ ਬੁਲਾਉਣੀ ਚਾਹੀਦੀ ਹੈ। ਇਹ ਜਿਹੜੀ ਅੰਮ੍ਰਿਤਸਰ corporation ਹੈ, ਇੱਕ ਮਿੰਟ ਯਾਰ, ਇਹਨਾਂ ਨੇ ਢਾਈ ਮਹੀਨੇ ਹੋ ਗਏ ਨੇ ਹਾਊਸ ਦੀ ਮੀਟਿੰਗ ਨਹੀਂ ਬੁਲਾਈ, ਕਿਉਂਕਿ ਜਾਅਲੀ ਮੇਅਰ ਬੈਠਾ ਹੈ, ਇਹਦੇ ਕੋਲ ਆਪਣੀ ਮੈਜੋਰਟੀ ਨਹੀਂ ਹੈ। ਹਾਊਸ 'ਤੇ ਜੋ ਪਿਛਲੀ ਵਾਰੀ ਹੋਇਆ, ਸਾਡੇ ਕਾਂਗਰਸ ਦੇ, ਬੀਜੇਪੀ ਔਰ ਅਕਾਲੀ ਦਲ ਨੇ ਇਹਨਾਂ ਨੂੰ ਕਿਸੇ ਚੀਜ਼ ਤੇ ਵੀ ਮੋਹਰ ਨਹੀਂ ਲਾਈ ਔਰ ਪਾਸ ਨਹੀਂ ਕੀਤਾ। ਇਹਨਾਂ ਨੇ ਸਰਕਾਰ ਨੇ ਧੱਕੇ ਨਾਲ ਹੀ ਕਮੇਟੀਆਂ ਦੀ ਅਪਰੂਵਲ, ਕੰਮਾਂ ਦੀ ਅਪਰੂਵਲ। ਅਸੀਂ ਕੰਮਾਂ ਨੂੰ ਰੋਕਣਾ ਨਹੀਂ ਚਾਹੁੰਦੇ, ਬਟ ਜਿਸ ਪੱਧਰ ਤੇ corporation 'ਚ ਇਹ ਜਾਅਲੀ ਮੇਅਰ ਕਰਪਸ਼ਨ ਕਰ ਰਿਹਾ ਹੈ, ਆਮ ਆਦਮੀ ਪਾਰਟੀ ਦੇ ਕਾਉਂਸਲਰ ਕਰਪਸ਼ਨ ਕਰ ਰਹੇ ਨੇ, ਅਸੀਂ ਉਸ ਚੀਜ਼ ਦੇ ਖਿਲਾਫ ਹੈ। ਲੋਕਾਂ ਦਾ ਪੈਸਾ ਹੈ, ਲੋਕਾਂ ਦੇ ਟੈਕਸਾਂ ਦਾ ਪੈਸਾ ਹੈ, ਲੋਕਾਂ ਦੇ ਹੱਕਾਂ ਦਾ ਪੈਸਾ ਜਿਹੜਾ corporation ਟੈਕਸ ਲੈਂਦੀ ਆ, ਉਹ ਇਹਨਾਂ ਦੀ ਬੋਝਿਆਂ 'ਚ ਨਹੀਂ ਜਾਣ ਦਿਆਂਗੇ। ਅਸੀਂ ਸਾਰੇ ਕਾਉਂਸਲਰ ਨਾਲ ਅੱਜ ਗੱਲ ਕੀਤੀ ਹੈ। ਸੋ ਇਦਾਂ ਦੀਆਂ ਜਿਹੜੀਆਂ ਗੱਲਾਂ ਨੇ, ਸ਼ਹਿਰ 'ਚ ਅੱਜ ਡਿਵੈਲਪਮੈਂਟ ਬਿਲਕੁਲ ਨਹੀਂ, ਬਾਰਿਸ਼ਾਂ ਦਾ ਮੌਸਮ ਹੈ, ਡੀਸਿਲਟਿੰਗ ਹੋ ਨਹੀਂ ਰਹੀ ਸ਼ਹਿਰਾਂ 'ਚ। ਮਤਲਬ ਕਿ ਜੇ ਕਿਤੇ ਪਰਮਾਤਮਾ ਨਾ ਕ- ਖੁਦਾ ਨਾ ਖਾਸਤਾ ਕੋਈ ਇਦਾਂ ਦੀ ਪਾਣੀ ਆ ਗਿਆ, ਫਲੱਡ ਆ ਜਾਣ ਤੇ ਸਾਰਾ ਸ਼ਹਿਰ ਹੀ ਡੁੱਬ ਜਾਏਗਾ। ਉਸ ਵੱਲ ਕਿ- ਅ, ਕਿਸੇ ਅਫਸਰ ਦਾ ਧਿਆਨ ਨਹੀਂ। ਕਾਉਂਸਲਰਾਂ ਨੇ ਸ਼ਿਕਾਇਤ ਕੀਤੀ ਹੈ ਕਿ ਜਿਹੜੇ ਅਫਸਰ ਨੇ ਉਹ ਸਾਡੇ ਕਾਂਗਰਸੀ ਕਾਉਂਸਲਰਾਂ ਦੇ ਫੋਨ ਨਹੀਂ ਚੁੱਕਦੇ, ਔਰ ਜਿਹੜੇ ਹਾਰੇ ਹੋਏ ਆਮ ਆਦਮੀ ਪਾਰਟੀ ਦੇ ਕਾਉਂਸਲਰ ਨੇ ਉਹਨਾਂ ਦੇ ਫੋਨ ਚੁੱਕਦੇ ਨੇ, ਉਹਨਾਂ ਦੇ ਘਰਾਂ 'ਚ ਬਹਿੰਦੇ, ਕੰਮ ਫਿਰ ਨਹੀਂ ਕੋਈ ਕਰਦੇ। ਸਿਰਫ ਤੇ ਸਿਰਫ ਮੈਂ ਸਮਝਦਾ ਇੱਕ ਜਿਹੜਾ ਜਾਅਲੀ ਮੇਅਰ ਔਰ ਜਿਹੜੇ ਇਹਨਾਂ ਦੇ ਕਾਉਂਸਲਰ ਨੇ ਸ਼ਹਿਰ ਨੂੰ ਲੁੱਟਣ ਵੱਲ ਲੱਗੇ ਨੇ। ਅੱਜ ਅਸੀਂ ਉਹਦੀ ਆਵਾਜ਼ ਚੁੱਕਣ ਵਾਸਤੇ।
ਕਾਫੀ ਵਾਰ ਤੁਹਾਡੇ ਕੋਲ ਪੱਤਰ ਦਿੱਤਾ ਗਿਆ, ਪਰ ਉਹਨਾਂ ਦਾ ਕੋਈ ਹੱਲ?
ਦੇਖੋ, ਅਸੀਂ ਇਸ ਗੱਲ ਦਾ ਤੇ ਰੋਣਾ ਰੋਂਦੇ ਆ ਕਿ ਲਿਖ ਲਿਖ ਕੇ ਸਾਡਾ ਤੇ ਅਸੀਂ ਤੇ ਕਮਿਸ਼ਨਰ ਸਾਹਿਬ ਅੱਗੇ ਜਾ ਕੇ ਗੱਲ ਕਰ ਸਕਦੇ, ਕਮਿਸ਼ਨਰ ਸਾਹਿਬ ਗੱਲ ਵੀ ਸੁਣਦੇ ਨੇ, ਬਟ ਕੰਮ ਕੋਈ ਨਹੀਂ ਹੋ ਰਿਹਾ, ਕੋਈ ਡਿਵੈਲਪਮੈਂਟ ਦਾ ਕੰਮ ਨਹੀਂ ਹੋ ਰਿਹਾ, ਕੋਈ ਟੈਂਡਰ ਸਿਰੇ ਨਹੀਂ ਚੜ ਰਿਹਾ। ਅੱਜ ਢਾਈ ਮਹੀਨੇ ਹੋ ਗਏ, ਪਿਛਲੀ ਮੀਟਿੰਗ ਤੋਂ ਅਗਲੀ ਮੀਟਿੰਗ ਨਹੀਂ ਬੁਲਾਈ ਗਈ। ਇਸੇ ਕਰਕੇ ਤੇ ਬੁਲਾਈ ਨਹੀਂ ਜਾਂਦੀ ਵੀ ਕਿ ਇਹਨਾਂ ਕੋਲ ਮੈਜੋਰਟੀ ਨਹੀਂ। ਫਿਰ ਕਾਂਗਰਸੀ ਰੌਲਾ ਪਾਉਣਗੇ ਕਿਉਂਕਿ ਸਾਡੀ ਗੱਲ ਸੁਣੀ ਨਹੀਂ ਜਾ ਰਹੀ। ਅਸੀਂ ਆਪਣਾ ਸਾਡਾ ਰਾਈਟ ਹੈ, ਅਸੀਂ ਲੋਕਾਂ ਦੀ ਆਵਾਜ਼ ਚੁੱਕਣੀ ਹੈ, ਲੋਕਾਂ ਦੇ ਲੋਕਾਂ ਨਾਲ ਜਿਹੜੇ ਵਾਅਦੇ ਕੀਤੇ ਨੇ ਇਲੈਕਸ਼ਨਾਂ ਦੇ, ਅਸੀਂ ਉਹ ਪੂਰੇ ਕਰਨੇ ਆ।
ਪਰ ਵਿਕਾਸ ਜੀ ਤੁਸੀਂ ਪਰ ਵਿਕਾਸ ਜੀ, ਤੁਸੀਂ ਹਾਊਸ ਦੀ ਮੀਟਿੰਗ ਨੂੰ ਤਾਂ ਮੰਨਦੇ ਨਹੀਂ, ਅਗਰ ਹਾਊਸ ਦੀ ਮੀਟਿੰਗ ਤੋਂ ਓਵਰ ਕਾਲ ਕਰਦੇ।
ਦੇਖੋ, ਲੋਕਾਂ ਦੇ ਕੰਮ ਤੇ ਕਰਾਉਂਦੇ ਆ ਨਾ ਜੀ।
ਨਾਲ ਲਾ।
ਜੇ ਇਹ ਸਰਕਾਰ ਨੇ ਧੱਕਾ ਕਰਤਾ, ਇਹਦਾ ਮਤਲਬ ਕਿ ਇਹ ਲੋਕਾਂ ਦੀ ਥੋੜੀ ਗਲਤੀ ਹੈ। ਅੱਜ ਜਾਅਲੀ ਮੇਅਰ ਬਹਿ ਗਿਆ, ਅਸੀਂ ਉਹਨੂੰ ਮੇਅਰ ਤੇ ਮੰਨਦੇ ਨਹੀਂ। ਅਸੀਂ ਕਮਿਸ਼ਨਰ ਸਾਹਿਬ ਨੂੰ ਕਹਿੰਦੇ ਹਾਂ ਕਿ ਤੁਸੀਂ ਕਹੋ।
ਪਰ ਤੁਸੀਂ ਹਾਊਸ ਦੀ ਮੀਟਿੰਗ 'ਚ ਆਓਗੇ ਤੁਸੀਂ? ਤੇ ਕਹਿੰਦੇ ਬਾਈਕਾਟ ਕਰਾਂਗੇ।
ਬਿਲਕੁਲ ਆਵਾਂਗੇ। ਕੰਪੀਟੈਂਟ ਅਥਾਰਟੀ ਕਮਿਸ਼ਨਰ ਹੈ, ਕਮਿਸ਼ਨਰ ਸਾਹਿਬ ਕੋਲ ਸਾਰੀ ਪਾਵਰ ਹੈ, ਉਹ ਕੰਮ ਕਰਾ ਸਕਦੇ ਨੇ। ਅਸੀਂ ਕਮਿਸ਼ਨਰ ਸਾਹਿਬ ਨੂੰ ਰਿਕੁਐਸਟ ਕਰ ਰਹੇ ਹਾਂ। ਇਸ ਜਾਅਲੀ ਮੇਅਰ ਕੋਲ ਅਸੀਂ ਜਾਂਦੇ ਨਹੀਂ, ਨਾ ਸਾਡਾ ਕੋਈ ਕਾਉਂਸਲਰ ਜਾਂਦਾ ਹੈ। ਸੋ
ਲੋਕਾਂ ਦੇ ਕੰਮ ਨਹੀਂ ਹੋ ਰਹੇ, ਫਿਰ ਵੀ ਅ, ਤੁਸੀਂ ਅੱਜ ਲੋਕਾਂ ਦੀ ਜਿਹੜੀ ਆਵਾਜ਼ ਲੈ ਕੇ ਆਏ ਹੋ, ਹੁਣ ਕੀ?
ਦੇਖੋ, ਲੋਕਾਂ ਦੇ ਕੰਮ ਨਹੀਂ, ਅਸੀਂ ਕਾਂਗਰਸ ਸਰਕਾਰ ਇਸ ਲਈ ਆਪੋਜੀਸ਼ਨ ਦੇ, ਸਾਡਾ ਹੱਕ ਹੈ ਆਪਾਂ ਲੋਕਾਂ ਦੀ ਆਵਾਜ਼ ਚੁੱਕਣੀ। ਲੋਕਾਂ ਨੇ ਸਾਨੂੰ ਵੋਟਾਂ ਪਾਈਆਂ, ਲੋਕਾਂ ਨੇ ਸਾਨੂੰ ਕਾਉਂਸਲਰ ਬਣਾਇਆ, ਲੋਕਾਂ ਨੇ ਅਸੀਂ ਵਾਅਦੇ ਕੀਤੇ ਨੇ ਔਰ ਲੋਕਾਂ ਨੂੰ ਸਾਡੇ ਤੋਂ ਉਮੀਦ ਸੀ ਤੇ ਲੋਕਾਂ ਨੇ ਸਾਨੂੰ ਮੈਜੋਰਟੀ 'ਚ ਲਿਆਂਦਾ। ਭਾਵੇਂ ਅਸੀਂ ਆਪਣਾ ਮੇਅਰ ਨਹੀਂ ਬਣਾ ਸਕੇ, ਧੱਕੇ ਧੱਕਾ ਹੋਇਆ ਸਾਡੇ ਨਾਲ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਅਸੀਂ ਆਪਣਾ ਮੇਅਰ ਨਹੀਂ ਬਣਾ ਸਕੇ, ਬਟ ਅਸੀਂ ਲੋਕਾਂ ਦੀ ਆਵਾਜ਼ ਤੇ ਚੁੱਕਾਂਗੇ।
ਵਿਕਾਸ
ਜੇ ਅਸੀਂ ਘਰਾਂ 'ਚ ਬਹਿ ਜਾਂਗੇ, ਲੋਕਾਂ ਨੂੰ ਵੀ ਸਾਡੇ ਤੇ ਵੀ ਵਿਸ਼ਵਾਸ ਖਤਮ ਹੋ ਜਾਏਗਾ।
ਵਿਕਾਸ ਵਿਕਾਸ ਜੀ, ਅੱਜ ਤੁਸੀਂ ਮਿਲ ਕੇ ਆਏ ਹੋ ਕਮਿਸ਼ਨਰ ਸਾਹਿਬ ਨੂੰ, ਕੀ ਤੁਹਾਨੂੰ ਕੀ ਲੱਗਦਾ ਕਿ ਕਮਿਸ਼ਨਰ ਸਾਹਿਬ ਨੇ ਕੋਈ ਤੁਹਾਡੀ ਸੁਣਵਾਈ ਕਰਨਗੇ ਕਿ ਉੱਥੇ ਹੀ ਉੱਥੇ ਹੀ ਵਗਦਾ ਰਹੇਗਾ ਪਰਨਾਲਾ?
ਜੀ। ਦੇਖੋ, ਮੈਂ ਇੱਕ ਗੱਲ ਕਹਿਣਾ ਚਾਹਾਂਗਾ, ਕਮਿਸ਼ਨਰ ਸਾਹਿਬ ਨੂੰ ਅਸੀਂ ਆਪਣੀ ਗੱਲਾਂ ਕਹੀਆਂ, ਪਰ ਮੈਨੂੰ ਲੱਗਦਾ ਹੈ ਕਮਿਸ਼ਨਰ ਸਾਹਿਬ ਵੀ ਸਰਕਾਰ ਦੇ ਥੋੜੀ ਜਿਹੀ ਬਾਉਂਡੇਸ਼ਨ 'ਚ ਆ ਜਾਂਦੇ ਨੇ, ਅਫਸਰਾਂ ਨੂੰ ਉਹਨਾਂ ਦੀ ਮੰਨਣੀ ਪੈਂਦੀ ਹੈ। ਬਟ ਫਿਰ ਵੀ ਸਾਨੂੰ ਉਮੀਦ ਹੈ ਕਮਿਸ਼ਨਰ ਸਾਹਿਬ ਤੇ ਕਿ ਉਹ ਜਿਹੜੀਆਂ ਸਾਡੀਆਂ ਗੱਲਾਂ ਦੇ ਜਿਹੜੇ ਅਸੀਂ ਕੰਮ ਕਹੇ ਨੇ, ਜੈਨੂਅਨ ਜਿਹੜੇ ਕੰਮ ਹੈ, ਜਿਹੜੇ ਪ੍ਰਾਇੋਰਟੀ ਦੇ ਲੋਕਾਂ ਦੇ ਕੰਮ ਹੋਣ ਵਾਲੇ, ਉਹ ਕਰਨਗੇ, ਸਾਨੂੰ ਪੂਰੀ ਉਮੀਦ ਹੈ।
ਇਹ ਸਾਡੇ ਰੈਗੂਲਰ ਹੁੰਦੇ ਰਹਿੰਦੇ ਆ ਜੀ। ਜਿੰਨੇ ਵੀ ਕਾਂਗਰਸੀ ਕਾਉਂਸਲਰ ਹੈਗੇ ਆ ਜਾਂ ਜਿਹੜੇ ਹੋਰ ਵੀ ਕੋਈ ਕਾਉਂਸਲਰ ਹੈ, ਜਿਨ੍ਹਾਂ ਦੀ ਕੋਈ ਮੰਗ ਹੁੰਦੀ ਹੈ, ਜਿਹੜੇ ਉਹਨਾਂ ਨੂੰ ਲੱਗਦਾ ਹੈ ਕਿ ਬੜੀ ਦੇਰ ਤੋਂ ਕੋਈ ਰਹਿ ਗਈ ਹੈ, ਪੂਰੀ ਨਹੀਂ ਹੋਈ, ਸੋ ਅਸੀਂ time to time to time ਅਸੀਂ ਇਹਨਾਂ ਦੀ ਮੀਟਿੰਗ ਕਰਕੇ ਤੇ ਆਪਣੇ ਜਿਹੜੇ ਕਮਿਊਨੀਕੇਸ਼ਨ ਗੈਪ ਹੈ ਰਿਜ਼ੋਲਵ ਕਰ ਲੈਂਦੇ ਹਾਂ, ਉਹਨਾਂ ਦੀ ਸੁਣ ਲੈਂਦੇ ਹਾਂ, ਉਹਨਾਂ ਦੀ ਪ੍ਰੋਬਲਮਸ ਪਤਾ ਲੱਗ ਜਾਂਦੀਆਂ, ਜੋ ਉਹਨਾਂ ਦੇ ਹੱਲ ਪੋਸੀਬਲ ਹੈ ਉਹ ਆਪਾਂ ਕਰ ਦਿੰਦੇ ਹਾਂ।
ਉਹ ਅੱਜ ਜਿਹੜੇ ਕਾਉਂਸਲਰਸ ਬਾਹਰ ਆਏ ਨੇ, ਉਹਨਾਂ ਦਾ ਕਹਿਣਾ ਹੈ ਕਿ ਢਾਈ ਮਹੀਨੇ ਹੋ ਗਏ ਕੋਈ ਮੀਟਿੰਗ ਨਹੀਂ ਹੋਈ, ਕੰਮ ਜਿਹੜੇ ਹੋ ਰਹੇ ਨੇ।
ਮੇਅਰ ਸਾਹਿਬ ਨੇ ਆਲਰੇਡੀ ਕੱਲ੍ਹ ਅਨਾਉਂਸਮੈਂਟ ਕਰਤੀ ਹੈ ਕਿ ਜਿਹੜੀ ਹਾਊਸ ਦੀ ਮੀਟਿੰਗ ਹੈ ਉਹ ਇੱਕ ਹਫ਼ਤੇ ਦੇ ਵਿੱਚ ਹੋ ਜਾਏਗੀ।
ਤੇ ਜਿਹੜੇ ਉਹ ਕਹਿ ਰਹੇ ਜਿਹੜੇ ਕੰਮ ਅ, ਰੁਕੇ ਹੋਏ ਨੇ ਜਾਂ ਅ, ਸਿਰਫ ਕਮਿਸ਼ਨਰ ਹੀ ਕਰ ਰਹੇ, ਮੇਅਰ ਆਪਣੇ ਵੱਲੋਂ ਜਿਹੜੇ ਉਦਘਾਟਨ ਕਰ ਰਹੇ ਨੇ ਜਾਂ ਉਹ ਕਰ ਰਹੇ ਉਹਨਾਂ।
ਨਹੀਂ ਨਹੀਂ, ਦੇਖੋ, ਅਸੀਂ ਵੀ ਆਰ ਵਨ ਟੀਮ। ਜਿਹੜੇ ਸਾਡੇ ਮੇਅਰ ਸਾਹਿਬ ਨੇ, ਜਿਹੜੇ ਸਾਡੇ ਸਾਰੇ ਪਚਾਸੀ ਦੇ ਪਚਾਸੀ ਕਾਉਂਸਲਰ ਨੇ, ਵੀ ਆਰ ਵਨ ਟੀਮ। ਅਸੀਂ ਸਾਰੇ ਜਣੇ ਸ਼ਹਿਰ ਦੇ ਭਲਾਈ ਲਈ ਇੱਥੇ ਬੈਠੇ ਹਾਂ ਤੇ ਉਹੀ ਕੰਮ ਕਰਾਂਗੇ।